ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਵਫਦ ਨੇ ਸ਼ਰਾਈਨ ਬੋਰਡ ਦੇ ਜੀਐਮ ਪਲਵ ਸ੍ਰੇਸ਼ਟ ਨਾਲ ਮੁਲਾਕਾਤ ਕੀਤੀ ਅਤੇ ਆਸ਼ਰਮ ਦੀ ਮਰਿਆਦਾ ਨੂੰ ਬਣਾਏ ਰੱਖਣ ਲਈ ਕੜੇ ਕਦਮ ਚੁੱਕਣ ਲਈ ਆਖਿਆ। ਉਧਰ ਸ਼ਰਾਈਨ ਬੋਰਡ ਦੇ ਜੀਐਮ ਪਲਵ ਸ੍ਰੇਸ਼ਟ ਨੇ ਵਿਭਾਗਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਅਤੇ ਪੂਰੀ ਮਰਿਆਦਾ ਬਣਾਏ ਰੱਖਣ ਦਾ ਆਸ਼ਵਾਸਨ ਦਿੱਤਾ। ਇਸ ਮੌਕੇ ਸੇਵਾਦਾਰ ਬਲਵੰਤ ਨਾਥ ਵੀ ਮੌਜੂਦ ਸਨ।
ਜਿਹੜੇ ਵੀ ਪ੍ਰਤੀਨਿਧੀ ਆਪਣੇ ਗੱਬਰ ਸਾਹਿਬ ਨੇ, ਬਾਬਾ ਜੀ ਨੇ, ਬਾਬਾ ਬਲਵੰਤ ਨਾਥ ਜੀ, ਇਹਨਾਂ ਨੇ ਜਿਹੜੀਆਂ ਮੰਗਾਂ ਰੱਖੀਆਂ, ਉਹਦੇ ਉੱਤੇ ਅਸੀਂ ਪੂਰਾ ਗੌਰ ਕਰ ਰਹੇ ਹਾਂ। ਜਿਹੜਾ ਸਾਫ਼ ਸਫਾਈ ਦਾ ਜਿਹੜਾ ਕੰਮ ਹੈਗਾ, ਉਹ ਅਸੀਂ ਇੱਥੇ ਦਿਸ਼ਾ ਨਿਰਦੇਸ਼ ਜਾਰੀ ਕਰਤੇ ਹੈਗੇ ਕਿ ਹਰ ਰੋਜ਼ ਰੋਜ਼ ਦੇ ਰੋਜ਼ ਜਿਹੜਾ ਆ ਉੱਥੇ ਜਿਹੜਾ ਮੇਨ ਸ਼ਰਾਈਨ ਮੰਦਰ ਜਿਹੜਾ ਅੰਦਰ ਹੈਗਾ, ਉੱਥੇ ਵੱਧ ਤੋਂ ਵੱਧ ਜਿਹੜੀ ਸਫਾਈ ਕਰਕੇ ਉੱਥੋਂ ਦੀਆਂ ਜਿਹੜੀਆਂ ਵੀਡੀਓਜ਼ ਬਣਾ ਕੇ, ਫੋਟੋਆਂ ਪਾ ਕੇ ਜਿਹੜੇ ਪ੍ਰਤੀਨਿਧੀ ਨੇ, ਜਿਹੜੇ ਇੱਥੇ ਦੇ ਮੋਹਤਬਾਰ ਨੇ, ਉਹਨਾਂ ਨੂੰ ਵੀ ਪਾਈਆਂ ਜਾਣ। ਇਸ ਤੋਂ ਇਲਾਵਾ ਅਸੀਂ ਜਿਹੜੇ ਇੱਥੇ ਦੇ ਸੁਪਰਵਾਈਜ਼ਰ, ਸਿਕਿਉਰਿਟੀ ਗਾਰਡਜ਼ ਨੇ, ਉਹਨਾਂ ਨੂੰ ਵੀ ਅਸੀਂ ਹਦਾਇਤ ਕਰਤੀ ਹੈਗੀ ਹੈ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਖਾਣ ਦੀ ਵਸਤੂ ਜਾਂ ਉੱਦਾਂ ਦੀ ਵਸਤੂ ਜਿਹਦੇ ਨਾਲ ਮਤਲਬ ਕਿ ਮੰਦਰ ਮੰਦਰ ਦੀ ਮਰਿਆਦਾ ਦੇ ਭੰਗ ਹੁੰਦੀ ਹੋਵੇ, ਉਹ ਕਿਸੇ ਵੀ ਤਰੀਕੇ ਦੀ ਨਾ ਹੋਈ ਜਾਵੇ।
ਤੀਰਥ ਨੂੰ ਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਵਾਸਤੇ ਹਰ ਕੁਰਬਾਨੀ ਦਿੱਤੀ ਜਾਣੀ ਚਾਹੀਦੀ ਹੈ।
ਆਹ ਕੈਮਰੇ ਵੀ ਟੁੱਟ ਗਏ ਕੈਮਰੇ ਦੇ ਸਾਰੇ ਟੁੱਟੇ।
ਜੋ ਕਿ ਇੱਥੇ ਦੇ ਮਸਲੇ ਹੈ, ਸਫਾਈ ਦਾ ਪ੍ਰਬੰਧ ਠੀਕ ਨਹੀਂ। ਕੁਛ ਇਹਦੇ 'ਚ ਗੱਲ ਆਈ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਸੀ ਮਿਲੀਆਂ ਨਹੀਂ, ਲੇਕਿਨ ਜਦੋਂ ਉੱਤੇ ਜਾ ਕੇ ਸਟੱਡੀ ਕੀਤਾ, ਕੁਆਂਟਲਾਂ ਦੇ ਹਿਸਾਬ ਨਾਲ ਬਿੱਠਾਂ ਪਈਆਂ।
ਤੁਸੀਂ ਆਹ ਹੌਸਲੇ ਦਾ ਕਹਿੰਦੇ ਆ ਆਹ ਹੌਸਲੇ ਦਾ ਕਹਿੰਦੇ
ਏਸੀ ਕਿੰਨੇ ਸਾਲ ਹੋ ਗਏ, ਸੋਲਾਂ ਦਾ ਸ਼ੁਰੂਆਤ ਹੋਈ ਪਈ ਆ, ਗਿਆਰਾਂ ਬਾਰਾਂ ਸਾਲ ਹੋ ਗਏ, ਹੱਲੇ ਜਿਹੜੇ ਏਸੀ ਲਾਏ ਉਹਦੇ ਡੱਬੇ ਉੱਤੇ ਹੀ ਪਏ।
ਫੋਨ ਨੂੰ ਛੱਡ ਆ ਵੇ ਆ ਕੇ ਦਿਹਾੜੀ ਰਹਿਣ ਦੇਣਾ ਮੈਂ ਕੰਮ।
ਇੱਥੇ ਤੱਕ ਕਿ ਜਿੱਥੇ ਮਹਾਰਾਜ ਦੀ ਮੂਰਤੀ ਆ, ਉੱਥੇ ਪੁਜਾਰੀ ਸਾਹਿਬ ਅੰਬ ਚੂਪਣੋਂ ਨਹੀਂ ਹਟਦੇ, ਉੱਥੇ ਖਲੋ ਕੇ ਉਹ ਵੀ ਫੜ ਫੜਿਆ ਗਿਆ।
ਮੈਂ ਵਾਲਮੀਕ ਤੀਰਥ ਦੇ ਪ੍ਰਬੰਧਾਂ ਨੂੰ ਲੈ ਕੇ ਬਹੁਤ ਚਿੰਤਾਜਨਕ ਹਾਂ ਔਰ ਸਮਾਜ ਦੇ ਵਿੱਚ ਜਿਹੜਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਕਿ ਜਿਹੜਾ ਉੱਥੇ ਸਫਾਈ ਸੇਵਕ ਆ ਜਾਂ ਉੱਥੋਂ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ ਬਹੁਤ ਹੀ ਨਾਕਾਮੀਆਂ ਜਿਹੜੀਆਂ ਸਾਹਮਣੇ ਆ ਰਹੀਆਂ, ਅਤੇ ਇਹ ਕਰਕੇ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ।